ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਏ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਏ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਏ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਏ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਏ। ਜਾ ਕੇ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਏ। ਰਹਾਉ। ਵਡ ਭਾਗੇ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ। ਤਿਨ ਕੇ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਏ। ਵਡ ਭਾਗੇ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਏ। ਤਿਨ ਕੇ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 617 ਅਤੇ 18 ਤੇ ਸੁਭਾਇਮਾਨ ਹੈ।
ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ ਜਾਂ ਸਾਨੂੰ ਕੀ ਮੈਸੇਜ ਦਿੱਤਾ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਜੋ ਸੈਂਟਰਲ ਆਈਡੀਆ ਹੈ, ਉਹ ਇਹ ਹੈ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮੇਰੇ ਮਨ, ਤੂੰ ਉਸ ਪ੍ਰਭੂ ਪਰਮਾਤਮਾ ਦਾ ਜਾਪ ਜਪਿਆ ਕਰ, ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਕਰ, ਜਿਹੜਾ ਪਰਮਾਤਮਾ ਸਭ ਤੋਂ ਵੱਡਾ ਹੈ। ਕਿਤਨਾ ਕੁ ਵੱਡਾ ਹੈ? ਜਿਹੜਾ ਪਰਮਾਤਮਾ ਸਮੁੱਚੀ ਧਰਤੀ ਦਾ ਪਾਲਣਹਾਰ ਹੈ। ਗੋਪਾਲ ਭਾਵ ਗੋ ਪਲੱਸ ਪਾਲ, ਜਿਹੜਾ ਸਾਰੀ ਧਰਤੀ ਦੀ ਪ੍ਰਤਪਾਲਨਾ ਕਰਨ ਵਾਲਾ ਹੈ। ਮੇਰੇ ਮਨਾ, ਸਾਰੇ ਆਸਰੇ ਛੱਡ ਕੇ ਇੱਕ ਉਸ ਪ੍ਰਭੂ ਪਰਮਾਤਮਾ ਦਾ ਆਸਰਾ ਤੱਕਿਆ ਕਰ, ਉਸ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਕਰ, ਜਿਹੜਾ ਪਰਮਾਤਮਾ ਸਾਰੀ ਧਰਤੀ ਦਾ ਪਾਲਣਹਾਰ ਹੈ, ਸਾਰੇ ਜੀਵਾਂ ਨੂੰ ਜਿਹੜਾ ਦਾਤਾਂ ਦੇਣ ਵਾਲਾ ਹੈ, ਉਸ ਪ੍ਰਭੂ ਪਰਮਾਤਮਾ ਦਾ ਤੂੰ ਜਪ ਕਰਿਆ ਕਰ। ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਈ। ਮੈਂ ਤੈਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਉਸ ਪਰਮਾਤਮਾ ਦਾ ਨਾਮ ਜਪਿਆ ਕਰ ਜਿਹਦੀ ਸ਼ਰਨ ਪਿਆ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ, ਜਿਹਦੀ ਸ਼ਰਨ ਪਿਆ ਸਦੀਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਤੇ ਫਿਰ ਇੱਕ ਗੱਲ ਦੀ ਗਰੰਟੀ ਦਿੰਨਾ, ਬਾਹੁੜ ਦੁੱਖ ਨਾ ਹੋਈ, ਫਿਰ ਤੇਰੇ ਜੀਵਨ 'ਚ ਦੁਬਾਰਾ ਦੁੱਖ ਨਹੀਂ ਆਣਗੇ। ਦਾਸ ਅਕਸਰ ਬੇਨਤੀ ਕਰਦਾ ਹੁੰਦਾ, ਇਹਨਾਂ ਪਾਵਨ ਬਚਨਾਂ ਦੇ ਭਾਵ ਅਰਥ ਸਮਝਣੇ। ਇਹ ਨਹੀਂ ਕਿ ਐਸੇ ਰੂਹਾਂ ਦੇ ਜੀਵਨ 'ਚ ਦੁੱਖ ਨਹੀਂ ਆਉਂਦੇ, ਦੁੱਖ ਆਉਂਦੇ ਨੇ, ਪਰ ਮਹਾਰਾਜ ਕਹਿੰਦੇ ਤੇਰੇ ਅੰਦਰ ਇਤਨੀ ਕੁ ਹਿੰਮਤ ਭਰ ਦਿਆਂਗਾ ਕਿ ਤੈਨੂੰ ਦੁੱਖ ਵੀ ਦੁੱਖ ਨਹੀਂ ਲੱਗਣਗੇ। ਤਾਂ ਹੀ ਤਾਂ ਸਤਿਗੁਰਾਂ ਦਾ ਪਾਵਨ ਬਚਨ ਆਂਦਾ ਨਾ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸੱਚਮੁੱਚ ਜਦੋਂ ਗੁਰੂ ਦਿਆਲਤਾ ਵਿੱਚ ਆਂਦਾ ਨਾ, ਗੁਰੂ ਕਿਰਪਾ ਕਰਦਾ ਹੈ ਜਿਸ ਮਨੁੱਖ ਤੇ, ਉਹ ਫਿਰ ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਦਾ, ਉਹ ਦੁੱਖਾਂ ਨੂੰ ਵੀ ਉਸ ਮਾਲਕ ਦੀ ਦਾਤ ਸਮਝਦਾ। ਆਪਾਂ ਰੋਜ਼ ਜਪਜੀ ਸਾਹਿਬ ਦੀ ਪਾਵਨ ਬਾਣੀ 'ਚ ਬਚਨ ਪੜ੍ਹਦੇ ਹਾਂ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਇਹ ਮਾਲਕਾ, ਕਿੰਨੇ ਐਸੇ ਲੋਕ ਨੇ ਜਿਹੜੇ ਦੁੱਖਾਂ ਤੇ ਭੁੱਖਾਂ ਦੀ ਮਾਰ ਪਏ ਸਹਿੰਦੇ ਨੇ, ਪਰ ਕੀ ਕਰੀਏ, ਇਹ ਵੀ ਤਾਂ ਤੇਰੀ ਦਾਤ ਹੈ। ਜੇ ਆਪਾਂ ਸੁੱਖ ਖੁਸ਼ੀ ਨਾਲ ਪ੍ਰਵਾਨ ਕਰਨੇ ਆ ਤੇ ਮਹਾਰਾਜ ਕਹਿੰਦੇ ਮੈਂ ਚਾਹੁੰਦਾ ਤੂੰ ਦੁੱਖ ਵੀ ਖੁਸ਼ੀ ਨਾਲ ਪ੍ਰਵਾਨ ਕਰੇ, ਤਾਂ ਕਿ ਤੇਰੇ ਜੀਵਨ ਦੇ ਵਿੱਚ ਆਤਮਿਕ ਆਨੰਦ ਬਣਿਆ ਰਹੇ। ਦੁਬਾਰਾ ਇਹ ਪਾਵਨ ਬਚਨ ਸੁਣਿਓ ਤੇ ਸਮੁੱਚੇ ਸ਼ਬਦ ਦੇ ਆਪਾਂ ਦਰਸ਼ਨ ਕਰੀਏ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮੇਰੇ ਮਨ, ਤੂੰ ਉਸ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਿਆ ਕਰ ਜਿਹੜਾ ਸਭ ਤੋਂ ਵੱਡਾ ਹੈ, ਸਮੁੱਚੀ ਧਰਤੀ ਦਾ ਪਾਲਣਹਾਰ। ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਈ। ਜਿਹਦੀ ਸ਼ਰਨ ਪਿਆ ਸਦੀਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਤੇ ਦੁਬਾਰਾ ਫਿਰ ਮਨੁੱਖ ਦੇ ਲਾਗੇ ਕੋਈ ਦੁੱਖ ਨਹੀਂ ਆਂਦਾ। ਇਹਨਾਂ ਪਾਵਨ ਬਚਨਾਂ ਨੂੰ ਅੱਗੇ ਫਿਰ ਸਮੁੱਚੇ ਸ਼ਬਦ ਦੇ ਅੰਦਰ ਖੋਲਿਆ ਹੁੰਦਾ ਸਾਧ ਸੰਗਤ। ਸੋਰਠ ਮਹੱਲਾ ਪੰਜਵਾਂ, ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਮੈਂ ਕਿਉਂ ਤੈਨੂੰ ਕਹਿ ਰਿਹਾ ਕਿ ਉਹਦਾ ਨਾਮ ਜਪਿਆ ਕਰ, ਉਹ ਪਰਮਾਤਮਾ ਅਬਿਨਾਸੀ ਹੈ। ਅਬਿਨਾਸੀ ਦਾ ਅਰਥ ਉਹ ਨਾਸ ਤੋਂ ਰਹਿਤ ਹੈ। ਦੁਨੀਆ ਤੇ ਹਰ ਚੀਜ਼ ਦਾ ਨਾਸ ਹੋ ਜਾਣਾ, ਪਰ ਇੱਕੋ ਇੱਕ ਪਰਮਾਤਮਾ ਜਿਹਦਾ ਨਾਸ ਨਹੀਂ ਹੋਣਾ, ਉਹ ਸਦੀਵ ਕਾਲ ਲਈ ਸੱਚ ਹੈ। ਇਸ ਕਰਕੇ ਉਹਦਾ ਨਾਮ ਜਪਿਆ ਕਰ, ਉਹ ਅਬਿਨਾਸੀ ਆ। ਤੇ ਦੂਸਰਾ ਗੁਣ ਉਹਦਾ ਕੀ ਆ? ਜੀਅਨ ਕੋ ਦਾਤਾ। ਉਹ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ। ਤੈਨੂੰ ਕਿਸੇ ਚੀਜ਼ ਦੀ ਥੋੜ ਨਹੀਂ ਰਹੇਗੀ ਜੇ ਤੂੰ ਸਾਰੇ ਆਸਰੇ ਛੱਡ ਕੇ ਕੇਵਲ ਉਸ ਪਰਮਾਤਮਾ ਤੇ ਭਰੋਸਾ ਰੱਖੇਗਾ, ਉਸ ਪਰਮਾਤਮਾ ਦੀ ਬੰਦਗੀ ਕਰੇਗਾ, ਉਹਦਾ ਨਾਮ ਜਪੇਗਾ, ਉਹਦੇ ਅੱਗੇ ਤੂੰ ਸਮਰਪਿਤ ਹੋ ਜਾਏਗਾ ਤੇ ਉਹ ਸਾਰੀਆਂ ਦਾਤਾਂ ਦਾ ਮਾਲਕ ਹੈ ਤੇ ਤੈਨੂੰ ਵੀ ਕਿਸੇ ਚੀਜ਼ ਦੀ ਥੋੜ ਨਹੀਂ ਆਣ ਦੇਗਾ। ਸਿਮਰਤ ਸਭ ਮਲ ਖੋਈ। ਤੇ ਤੀਸਰਾ ਗੁਣ, ਉਹਦਾ ਸਿਮਰਨ ਕੀਤਿਆਂ ਮਨੁੱਖ ਦੇ ਮਨ ਦੀ ਮੈਲ ਜਿਹੜੀ ਹੈ ਉਹ ਉਤਰ ਜਾਂਦੀ ਹੈ। ਮਨੁੱਖ ਦਾ ਮਨ ਜਿਹੜਾ ਉਹ ਪਵਿੱਤਰ ਹੋ ਜਾਂਦਾ ਹੈ, ਮਨੁੱਖ ਦਾ ਮਨ ਸ਼ੁੱਧ ਹੋ ਜਾਂਦਾ, ਜਿਹੜਾ ਮਨ ਫਿਰ ਉਸ ਪ੍ਰਭੂ ਪਰਮਾਤਮਾ ਵਿੱਚ ਅਭੇਦ ਹੋ ਜਾਂਦਾ। ਕਿਉਂਕਿ ਜਦੋਂ ਤੱਕ ਮਨ ਸ਼ੁੱਧ ਨਹੀਂ ਹੁੰਦਾ, ਮਨ ਦੇ ਅੰਦਰੋਂ ਮੈਲ ਖਤਮ ਨਹੀਂ ਹੁੰਦੀ, ਤਦ ਤੱਕ ਉਹ ਪਰਮਾਤਮਾ ਨਾਲ ਮਿਲਾਪ ਹੋ ਹੀ ਨਹੀਂ ਸਕਦਾ। ਦਾਸ ਅਕਸਰ ਇੱਕ ਐਗਜ਼ਾਮਪਲ ਦਿੰਦਾ ਹੁੰਦਾ, ਆਪਾਂ ਸੁਨਿਆਰੇ ਦੀ ਦੁਕਾਨ ਤੇ ਜਾਂਦੇ ਹਾਂ ਨਾ, ਸੋਨਾ ਉਦੋਂ ਤੱਕ ਉਛਲਦਾ ਰਹਿੰਦਾ ਜਦੋਂ ਤੱਕ ਉਹਦੇ 'ਚ ਖੋਟ ਹੁੰਦੀ ਹੈ। ਜਦੋਂ ਖੋਟ ਖਤਮ ਹੁੰਦੀ ਉਹਦੇ ਵਿੱਚ ਟਿਕਾਊ ਆ ਜਾਂਦਾ। ਇਹ ਮਨ ਉਦੋਂ ਤੱਕ ਉਡਾਰੀਆਂ ਮਾਰਦਾ ਜਦੋਂ ਤੱਕ ਇਹਦੇ ਅੰਦਰ ਖੋਟ ਹੈ। ਜਿਸ ਦਿਨ ਖੋਟ ਖਤਮ ਹੋ ਗਈ, ਮੈਲ ਖਤਮ ਹੋ ਗਈ, ਇਹਦੇ ਵਿੱਚ ਆਪਣੇ ਆਪ ਟਿਕਾਊ ਆ ਜਾਣਾ। ਮਹਾਰਾਜ ਨੇ ਪਹਿਲੀ ਪੰਕਤੀ ਤਿੰਨ ਗੁਣ ਦੱਸੇ ਪਰਮਾਤਮਾ ਦੇ, ਅਬਿਨਾਸੀ, ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਅਗਲਾ ਗੁਣ, ਉਹ ਪਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਹੈ। ਤੇ ਗੱਲ ਯਾਦ ਰੱਖੀ, ਉਹ ਗੁਣ ਫਿਰ ਆਪਣੇ ਭਗਤਾਂ ਨੂੰ ਵਰਤਣ ਵਾਸਤੇ ਦਿੰਦਾ, ਸਾਰਿਆਂ ਨੂੰ ਨਹੀਂ, ਜਿਨ੍ਹਾਂ ਨੂੰ ਉਹ ਪਰਮਾਤਮਾ ਦੇ ਗੁਣਾਂ ਦੀ ਕਦਰ ਹੁੰਦੀ ਹੈ, ਜਿਹੜੇ ਪਰਮਾਤਮਾ ਦੇ ਗੁਣਾਂ ਦੀ ਸੰਭਾਲ ਕਰ ਸਕਦੇ ਨੇ, ਜਿਹੜੇ ਪਰਮਾਤਮਾ ਦੇ ਗੁਣਾਂ ਨੂੰ ਵਰਤਦੇ ਨੇ। ਗੁਣ ਕੀ ਨੇ ਸਾਧ ਸੰਗਤ? ਕਿਸੇ ਕੋਲ ਪ੍ਰੇਮ ਦਾ ਗੁਣ ਹੈ, ਕਿਸੇ ਕੋਲ ਨਿਮਰਤਾ ਦਾ ਗੁਣ ਹੈ, ਕਿਸੇ ਕੋਲ ਹੋਰ ਕੋਈ ਗੁਣ ਹੈ ਸੇਵਾ ਦਾ। ਉਹ ਗੁਣ ਫਿਰ ਪਰਮਾਤਮਾ ਦੇਖ ਕੇ ਝੋਲੀ ਵਿੱਚ ਪਾਉਂਦਾ ਕਿ ਇਹ ਗੁਣ ਅੱਗੇ ਵਰਤ ਸਕੇਗਾ ਕਿ ਨਹੀਂ ਵਰਤ ਸਕੇਗਾ। ਮਹਾਰਾਜ ਕਹਿੰਦੇ ਉਹ ਪਰਮਾਤਮਾ ਗੁਣਾਂ ਦਾ ਖਜ਼ਾਨਾ ਹੀ, ਤੇ ਉਹ ਆਪਣੇ ਭਗਤਾਂ ਨੂੰ ਫਿਰ ਗੁਣ ਵਰਤਣ ਵਾਸਤੇ ਦਿੰਦਾ। ਪਰ ਕੀ ਕਰੀਏ, ਬਿਰਲਾ ਪਾਵੈ ਕੋਈ, ਕੋਈ ਬਿਰਲਾ ਹੀ ਹੈ ਜਿਹੜਾ ਇਹ ਗੁਣਾਂ ਦੀ ਦਾਤ ਪਾਉਂਦਾ।
ਕਿਉਂਕਿ ਬਗੈਰ ਗੁਣਾਂ ਦੇ ਉਹਦੀ ਭਗਤੀ ਵੀ ਨਹੀਂ ਹੋ ਸਕਦੀ। ਬਿਨ ਗੁਣ ਕੀਤੇ ਭਗਤ ਨਾ ਹੋਏ। ਗੁਣ ਨਿਧਾਨ ਭਗਤਨ ਕੋ ਵਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੋਖ ਨਾ ਹੋਈ। ਰਹਾਉ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਹੇ ਭਾਈ, ਜਿਸ ਮਨੁੱਖ ਨੂੰ ਵੱਡੇ ਭਾਗਾਂ ਦੇ ਨਾਲ ਸਾਧ ਸੰਗਤ ਪ੍ਰਾਪਤ ਹੋ ਜਾਂਦੀ ਹੈ ਨਾ, ਫਿਰ ਸੰਗਤ ਦੀ ਪ੍ਰਾਪਤੀ ਕਰਕੇ ਉਹਦੇ ਅੰਦਰੋਂ ਖੋਟੀ ਮੱਤ ਦਾ ਨਾਸ ਹੋ ਜਾਂਦਾ ਹੈ। ਉਹ ਸੱਚਮੁੱਚ ਚੰਗੀ ਮੱਤ ਦਾ ਉਹ ਮਾਲਕ ਹੋ ਜਾਂਦਾ ਹੈ, ਜਿਹਨੂੰ ਵੱਡੇ ਭਾਗਾਂ ਦੇ ਨਾਲ ਗੁਰੂ ਕੀ ਸੰਗਤ ਨਸੀਬ ਹੋ ਜਾਂਦੀ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮੈਂ ਕਿਸੇ ਇੱਕ ਮਨੁੱਖ ਦੀ ਗੱਲ ਨਹੀਂ ਕਰਦਾ, ਮੈਂ ਵੀ ਤੇ ਉਹਨਾਂ ਰੂਹਾਂ ਦੇ ਚਰਨਾਂ ਦੀ ਧੂੜ ਮੰਗਦਾ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਦੀ ਯਾਦ ਟਿਕਾ ਕੇ ਰੱਖੀ ਹੈ। ਤਿਨ ਕੇ ਧੂਰ ਨਾਨਕ ਦਾਸ ਵਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸੱਜਣਾ, ਮੈਂ ਤੈਨੂੰ ਨਹੀਂ ਕਹਿ ਰਿਹਾ, ਮੈਂ ਵੀ ਤਾਂ ਉਹਨਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗਦਾ ਜਿਨ੍ਹਾਂ ਨੇ ਆਪਣੇ ਅੰਦਰ ਉਸ ਪ੍ਰਭੂ ਪਰਮਾਤਮਾ ਦੀ ਯਾਦ ਨੂੰ ਟਿਕਾ ਕੇ ਰੱਖਿਆ। ਸੋ ਸਾਧ ਸੰਗਤ, ਇਹ ਸੀ ਅੱਜ ਦੇ ਪਾਵਨ ਸ਼ਬਦ ਦੇ ਅਰਥ। ਸੰਖੇਪ ਜਿਹੀ ਇੱਕ ਯਾਤਰਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸਾਰੇ ਆਸਰੇ ਛੱਡ ਕੇ ਬਸ ਉਸ ਇੱਕ ਮਾਲਕ ਦਾ ਆਸਰਾ ਤੱਕ ਲੈ, ਉਹਦੇ ਪਰਨੇ ਪੈ ਜਾ, ਉਹਦੇ ਤੇ ਆਸ ਰੱਖ। ਦੇਖ ਭਲਿਆ, ਤੇਰੇ ਜੀਵਨ 'ਚ ਕਿਸੇ ਪ੍ਰਕਾਰ ਦਾ ਉਹ ਦੁੱਖ ਨਹੀਂ ਆਉਣ ਦੇਗਾ, ਤੈਨੂੰ ਕਿਸੇ ਪ੍ਰਕਾਰ ਦੀ ਉਹ ਥੋੜ ਨਹੀਂ ਰਹਿਣ ਦੇਗਾ, ਤੇਰਾ ਅੰਦਰ ਪਵਿੱਤਰ ਹੋ ਜਾਏਗਾ ਜੇ ਤੂੰ ਸਾਰੇ ਆਸਰੇ ਛੱਡ ਕੇ ਕੇਵਲ ਉਸ ਪ੍ਰਭੂ ਪਰਮਾਤਮਾ ਦੀ ਸ਼ਰਨੀ ਪੈ ਜਾਏਗਾ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਸੋ ਆਓ, ਰੋਜ਼ ਆਪਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਲੜੀਵਾਰ ਸੁਖਮਨੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਭਰ ਰਹੇ ਹਾਂ। ਸੋ ਆਪਾਂ ਸਾਰਿਆਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਸੁਖਮਨੀ ਸਾਹਿਬ ਦੇ ਪਾਵਨ ਪਾਠਾਂ ਨੂੰ ਸਰਵਣ ਕਰਕੇ ਆਪਣੇ ਆਪਣੇ ਜੀਵਨ ਦੀਆਂ ਘੜੀਆਂ ਸਫਲੀਆਂ ਕਰਨੀਆਂ ਜੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਬਖਸ਼ ਲੈਣੀਆਂ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।